ਏਡੀ ਪਨੀਰੀ ਸਿਰਫ ਲੋਕ ਤੇ ਉਹ ਲਾਈ ਜਾਂਦੇ ਆ, ਉਹ ਨਾਲ ਦੀ ਨਾਲ ਮੱਚੀ ਜਾਂਦੀ, ਵਾਹਣ 'ਚ ਪਾਣੀ ਨਹੀਂ ਹੈਗਾ, ਸੁੱਕੇ 'ਚ ਹੀ ਡੱਕੇ ਲਾਈ ਜਾਂਦੇ ਆ। ਯਾਰ ਆਪਾਂ ਦੇਣਾ ਕਿਸੇ ਦਾ ਕੁਛ?
ਨਹੀਂ, ਜੇ ਹੁਣ ਰਾਂਝਾ ਪਤਾ ਸਾਨੂੰ ਕੋਈ ਮੰਗ ਵੀ ਜਾਣੀ ਹੈ। ਹਾਂ। ਜਿਹੜਾ ਕੋਈ ਆਉਂਦਾ ਬਈ ਗੱਡੀ ਚਾਹੀਦੀ ਹੈ, ਬਈ ਲੈ ਜਾ, ਉਹ ਤਾਂ ਤੱਕ ਜਾਂਦਾ, ਕਹਿੰਦਾ ਇਹ ਤਾਂ ਇਹ ਵੀ ਚੱਲਦਾ, ਲੈ ਕੇ ਬੈਠਾ ਲੈ ਜਾਂਦਾ।
ਨਹੀਂ, ਵਾਕਿਆ ਹੀ ਸੇਠ ਬਾਈ ਸਕੀਮੀ ਹੁੰਦੇ ਆ ਮੈਨੂੰ ਤਾਂ ਲੱਗਦਾ, ਹਨਾ? ਐਵੇਂ ਹੀ ਗੱਲ ਆ ਵੀ ਆਪੇ ਕੋਈ ਮੰਗੇ ਨਾ।
ਜਦੋਂ ਆਪ ਜਾਣਾ ਉਦੋਂ ਦੂਜੀ ਲੈ ਜਾਈਦੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ? ਸਾਰੇ ਠੀਕ ਠਾਕ ਹੋ? ਤੇ ਆਪਾਂ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ ਚ ਆਂ। ਤੁਸੀਂ ਸੁਣਾਓ ਕੀ ਹਾਲ ਚਾਲ ਆ ਤੁਹਾਡੇ? ਗਰਮੀ ਕਿਵੇਂ ਆ? ਵੱਟ ਨਿਕਲੇ ਪਏ ਗਰਮੀ ਨੇ ਵੱਟ। ਅੱਜ ਸਵੇਰੇ ਸਵੇਰੇ ਥੋੜ੍ਹਾ ਜਿਹਾ ਕੰਮ ਸੀ ਖੇਤ, ਵਾਟਾਂ ਵੂਟਾਂ ਜਿਹੀਆਂ ਮੈਂ ਸੈੱਟ ਕਰਦਾ ਰਿਹਾ ਤੇ ਮੈਂ ਕਹਿੰਦਾ ਹਵਾ ਜਮਾਂ ਨਹੀਂ ਚੱਲਦੀ। ਹੁਣ ਯਕਦਮ ਹਵਾ ਜਿਹੀ ਛੱਡੀ ਆ, ਪਰ ਗਰਮੀ ਪਸੀਨਾ ਆਈ ਜਾਂਦਾ, ਕਿਉਂਕਿ ਅੱਜ ਹੈਗੀ ਆ 17 ਜੂਨ ਤੇ ਕੱਲ੍ਹ ਨੂੰ 18 ਨੂੰ ਇੱਕ ਸਿਸਟਮ ਕਹਿੰਦੇ ਲੱਗਣਾ, ਪ੍ਰੀ ਮੌਨਸੂਨ ਆਉਣੀ ਆ। ਦੇਖਦੇ ਆ ਬਈ ਆਪਣੇ ਏਰੀਏ ਦੇ ਵਿੱਚ ਮੀਂਹ ਪੈਂਦਾ ਕਿ ਨਹੀਂ ਪੈਂਦਾ, ਉਹ ਤਾਂ ਦੇਖਣ ਵਾਲਾ ਹੋਊਗਾ। ਤਾਂ ਹੁਣ ਆਪਣਾ ਇੱਧਰ ਮੋਟਰਸਾਈਕਲ ਸਟਾਰਟ ਆ। ਇਹਦਾ ਨਾ ਮੈਂ ਤੁਹਾਨੂੰ ਇੱਕ ਦਿਨ ਥੋੜ੍ਹਾ ਜਿਹਾ, ਇੱਕ ਬੰਦਾ ਥੋੜ੍ਹਾ ਜਿਹਾ ਰੌਂਗ ਸਾਈਡ ਆਇਆ ਤੇ ਉਹਨੇ ਲਿਆ ਕੇ ਮੈਂ ਉਹਦੇ ਆਹ ਜਾਣੀ ਆਹ 'ਚ ਹੀ ਟਾਇਰ ਵੱਜਾ ਉਹਦੇ ਆਪਣੇ ਸਲੈਂਸਰ ਦੇ ਵਿੱਚ ਇੱਥੇ, ਉਹਨੇ ਟੇਢਾ ਕਰ ਲਿਆ, ਮੁੜ ਕੇ ਉਹ ਖੜਿਆ ਵੀ ਨਹੀਂ। ਤੇ ਮੈਨੂੰ ਲੱਗਦਾ ਵੀ ਕਹਿੰਦੇ ਵੀ ਇੱਥੋਂ ਇਹਦੀਆਂ ਗੋਲੀਆਂ ਨਿਕਲ ਗਈਆਂ, ਨਟ ਢਿੱਲਾ ਹੋ ਗਿਆ ਸੀਗਾ। ਤੇ ਹੁਣ ਅੱਜ ਇਹਨੂੰ ਕਰਾ ਕੇ ਲਿਆਉਣਾ, ਕਿਉਂਕਿ ਜਦੋਂ ਉਖਲੀ ਚ ਵੱਜਦਾ ਖੜਕਾ ਬਹੁਤ ਕਰਦਾ। ਇੱਥੇ ਕਹਿੰਦੇ ਗੋਲੀਆਂ ਹੁੰਦੀਆਂ ਇਹਦੇ। ਤੇ ਬਾਕੀ ਦੇਖਦਾ ਮੈਂ ਸ਼ਹਿਰ ਜਾਣਾ, ਕਿਉਂਕਿ ਉੱਧਰ ਗੱਡੀ ਦਾ ਟਾਇਰ ਵੀ ਪਤਾ ਨਹੀਂ ਸਾਈਡ ਤੋਂ ਆ ਕਿਨਾਰੀ ਜਿੱਥੋਂ ਛੱਡਦਾ ਹਵਾ ਲੀਕ ਹੁੰਦੀ ਆ, ਤੇ ਇੱਥੇ ਸਿਸਟਮ ਹੈ ਨਹੀਂਗਾ, ਕਿਉਂ ਵੀਲ ਖਰਾਬ ਹੋ ਜਾਂਦੇ ਆ। ਤੇ ਮੈਂ ਹੁਣ ਸ਼ਹਿਰ ਨੂੰ ਰੱਖ ਕੇ ਆਇਆ ਟੈਂਪੂ ਤੇ, ਤੇ ਆਪਾਂ ਜਾ ਕੇ ਹੁਣ ਮੁੱਦਕੀ ਚੱਲਦੇ ਆ ਤੇ ਨਾਲੇ ਤੁਹਾਨੂੰ ਟਾਇਰ ਦਿਖਾ ਕੇ ਆਉਂਦੇ ਆ। ਮੈਂ ਕਿਹਾ ਗੱਡੀ ਕੀ ਕੱਢਣੀ ਆ, ਤੇ ਮੋਟਰਸਾਈਕਲ ਦਾ ਕੰਮ ਕਰਾਉਣ ਕਰਕੇ ਮੈਂ ਗੱਡੀ ਨਹੀਂ ਲੈ ਕੇ ਚੱਲਿਆ, ਕਿਉਂਕਿ ਜੇ ਮੈਂ ਗੱਡੀ ਲੈ ਜਾਂਦਾ ਫਿਰ ਮੇਰਾ ਮੋਟਰਸਾਈਕਲ ਰਹਿ ਜਾਣਾ ਸੀ। ਜੇ ਮੋਟਰਸਾਈਕਲ ਲੈ ਕੇ ਜਾਂਦਾ ਫਿਰ ਗੱਡੀ, ਫਿਰ ਮੈਂ ਗੱਡੀ ਦਾ ਹਰ ਇੱਕ ਟਾਇਰ ਹੀ ਖੋਲ੍ਹ ਲਿਆ ਤੇ ਉਹ ਮੈਂ ਰੱਖਿਆ ਦਾ ਟੈਂਪੂ ਤੇ। ਤੇ ਹੁਣ ਆਪਾਂ ਚੱਲਦੇ ਹਾਂ ਮੋਟਰਸਾਈਕਲ ਤੇ। ਤੇ ਆਜੋ ਫਿਰ ਅੱਜ ਸ਼ਹਿਰ ਦੀ ਗੇੜੀ ਲਾਉਂਦੇ ਆ, ਦੇਖਦੇ ਆ ਕਿੰਨੀ ਕੁ ਗਰਮੀ ਆ। ਚੰਗਾ ਵੀ ਉਸਤਾਦ, ਓਕੇ। ਹਾਂ ਵਧੀਆ ਸੇਠਾ, ਤੂੰ ਸੁਣਾ?
ਕੀ ਹਾਲ ਆ ਜੀ? ਬਸ ਵਧੀਆ, ਤੂੰ ਸੁਣਾ, ਠੀਕ ਠਾਕ ਆ?
ਐਨ ਅੱਗ ਵਰਦੀ ਹੈ ਪੂਰੀ।
ਆਉਂਦਾ ਨਜ਼ਾਰਾ ਗਰਮੀ ਦਾ ਕਿ ਨਹੀਂ?
ਐਨ ਪੂਰਾ ਆਉਂਦਾ ਨਜ਼ਾਰਾ। ਬਾਈ ਜੀ, ਆਹ ਸੇਠ ਵਾਸਤੇ ਮਾੜੀ ਗੱਲ ਆ, ਤੁਸੀਂ ਸਾਰਿਆਂ ਨੇ ਵੈਸੇ ਵੀਡੀਓ ਦੇਖ ਲਈਆਂ ਹੋਣੀਆਂ, ਇਹਨੇ ਵੀ ਰੀਲਾਂ ਰੂਲਾਂ ਪਾਈਆਂ। ਇਹ ਠੰਡੇ ਇਲਾਕੇ 'ਚ ਇਕੱਲਾ ਹੀ ਘੁੰਮਿਆ ਆ। ਕਿੰਨੇ ਦਿਨ ਲਾ ਆਇਆ ਫਿਰ ਸੇਠਾ?
ਮੈਂ ਤਾਂ 4-5 ਲਾ ਕੇ ਆਇਆ, ਉਦੋਂ ਬਾਅਦ ਬਿਮਾਰ ਹੋ ਗਈ ਇੱਥੇ ਆ ਕੇ।
ਬਿਮਾਰ ਹੋ ਗਿਆ ਸੀ?
ਉਹ ਗਰਮ ਸਰਦ ਹੋ ਗਿਆ ਭਰਾਵਾ, ਉੱਥੇ ਮੌਸਮ ਠੰਡਾ।
ਹਾਂ, ਉੱਥੇ ਠੰਡਾ, ਇੱਥੇ ਆ ਕੇ ਗਰਮ ਆ ਨਾ ਕੇਰਾਂ ਹੀ। ਇਧਰੋਂ ਗਰਮ ਚੋਂ ਗਏ ਕੇਰਾਂ ਹੀ ਠੰਡੇ 'ਚ।
ਬਹੁਤ ਜ਼ਿਆਦਾ ਬਿਮਾਰ ਹੋ ਗਿਆ ਮੈਂ।
ਕੇਰਾਂ ਸੈਟਿੰਗ ਜਿਹੀ ਔਖੀ ਹੋ ਜਾਂਦੀ।
ਬਹੁਤ ਔਖਾ, ਕੱਲ੍ਹ 2 ਦਿਨ ਦਾ ਮੈਂ ਉੱਠਿਆ ਨਹੀਂ ਗਾ।
ਪੂਰੀ ਠੰਡ ਹੈ ਨਜ਼ਾਰਾ ਬਰਫ਼ ਤੇ।
ਨਹੀਂ ਨਜ਼ਾਰਾ, ਇਹ ਜ਼ਿਆਦਾ ਬੰਦਾ ਮਹੀਨਾ ਲਾ ਕੇ ਆਵੇ ਉੱਥੇ ਫੇਰ ਆ।
ਹੈ ਜੀ ਨਹੀਂ ਕਰਦਾ ਯਾਰ ਉਹਨੂੰ।
ਹਾਂ, ਤਿੰਨਾਂ ਦਿਨਾਂ, ਤਿੰਨਾਂ ਚਾਰਾਂ ਦਿਨਾਂ 'ਚ ਨਹੀਂ ਕੋਈ ਗੱਲ ਬਣਦੀ।
ਹੈ ਮਹੀਨਾ ਚਾਹੀਦਾ ਹੈ।
ਮਹੀਨਾ ਚਾਹੀਦਾ, ਪਰ ਸਾਹ ਇੱਥੇ ਨਹੀਂ ਸਰਦਾ ਕੋਈ।
ਸੇਠ ਬਾਈ ਨਜ਼ਾਰੇ ਲੈ ਕੇ ਆਇਆ ਪੂਰੇ, ਬਰਫਾਂ ਬੁਰਫਾਂ ਦੇ ਘੁੰਮ ਕੇ ਆਇਆ। ਲੈ ਵੀ ਸੇਠ ਦੀ ਗੱਡੀ ਚੱਲਦੇ ਆ ਹੁਣ, ਇਹਦੇ 'ਚ ਲਿਆਉਣੇ ਟਾਇਰ ਰੱਖ ਕੇ ਅੱਡੇ ਤੋਂ। ਚੱਲ ਜਾ ਸਿਮ ਸਿਮ। ਆਏ ਓਏ ਸੇਠਾ, ਓਹੋ ਮੱਚੀ ਪਈ ਆ ਏ।
ਸੇਠਾ, ਗੱਡੀ 'ਚ ਏਸੀ ਤਾਂ ਚਲਾ ਲਾ ਯਾਰ। ਹੈਂ?
ਏਸੀ ਤੇ ਆਪਾਂ ਚਲਾ ਕੇ ਕਰਨਾ?
ਭਰਾਵਾ, ਮੈਂ ਗਿਆ, ਮੇਰਾ ਤਾਂ ਬਣ ਗਏ ਪਕੌੜੇ ਵਿੱਚ।
ਸਾਡੀ ਗੱਡੀ ਸੁਬਹ ਸ਼ਾਮ ਵਾਲੀ ਆ।
ਜੇ ਦੁਪਹਿਰੇ ਲੈ ਜਾਣੀ ਪੈ ਜੇ ਫੇਰ?
ਤਾਂਹੀਓ ਵੀ ਜਿਹੜਾ ਮੰਗਦਾ ਉਹਨੂੰ ਕਹੇ ਲੈ ਜਾ, ਉੱਥੋਂ ਤੱਕ ਲਿਆਂਦਾ, ਉੱਥੋਂ ਫੇਰ ਲੈ ਕੇ ਮੋੜ।
ਮੈਂ ਤਾਂ ਭਰਾਵਾ ਸ਼ੀਸ਼ੇ ਖੋਲ੍ਹ ਕੇ ਗਿਆ ਤੇ ਕੁੜੀਆ ਅੱਗ ਵਿੱਚ ਤਪਸ਼।
ਹੈ ਬਈ, ਜੇ ਹੁਣ ਤਾਂ ਪਤਾ ਸਾਨੂੰ ਵੀ ਮੰਗ ਵੀ ਜਾਣੀ ਹੈ। ਹਾਂ। ਜਿਹੜਾ ਕੋਈ ਆਉਂਦਾ ਬਈ ਗੱਡੀ ਚਾਹੀਦੀ ਹੈ ਬਈ ਲੈ ਜਾ, ਉਹ ਉੱਥੋਂ ਤੱਕ ਜਾਂਦਾ, ਕਹਿੰਦਾ ਇਹ 'ਚ ਤਾਂ ਏਸੀ ਨਹੀਂ ਚੱਲਦਾ, ਲੈ ਕੇ ਬੈਠਾ ਲੈ ਜਾਂਦਾ।
ਨਹੀਂ, ਵਾਕਿਆ ਹੀ ਸੇਠ ਬਈ ਸਕੀਮੀ ਹੁੰਦੇ ਆ ਮੈਨੂੰ ਤਾਂ ਲੱਗਦਾ, ਹਨਾ? ਹਾਂ। ਐਵੇਂ ਹੀ ਗੱਲ ਆ ਵੀ ਆਪੇ ਕੋਈ ਮੰਗੇ ਨਾ।
ਜਦੋਂ ਆਪ ਜਾਣਾ ਤਾਂ ਦੂਜੀ ਲੈ ਜਾਈਦੀ ਹੈ। ਇੱਥੇ ਤਾਂ ਸੁਬਹ ਸ਼ਾਮ ਆਉਣਾ ਹੁੰਦਾ ਪਿੰਡੋਂ। ਉਦੋਂ ਵੀ ਠੰਡਾ ਮੌਸਮ ਹੁੰਦਾ, ਰਾਤ ਨੂੰ ਜਾਈਦਾ ਉਦੋਂ ਵੀ ਠੰਡਾ ਹੁੰਦਾ।
ਸਹੀ ਗੱਲ।
ਸ਼ੀਸ਼ੇ ਲਾਹ ਲਈਦੀ ਆ, ਫਰੈਸ਼ ਹਵਾ ਲਈਦੀ ਆ।
ਹਾਂ, ਚੱਲ ਬਈ ਮਰਜ਼ੀ ਤੇਰੀ, ਸੇਠ ਨੇ ਚਾਹ ਪਿਆ ਤੀ ਹੈ।
ਜਿੰਨਾ ਮਰਜ਼ੀ ਲੱਦ ਲਾ।
ਹੈਂ? ਹਾਂ, ਡਿੱਗੀ ਵੱਡੀ ਆ।
ਸਮਾਨ ਇੱਧਰੋਂ ਵੀ ਲਿਆਉਣਾ ਹੁੰਦਾ, ਉੱਧਰੋਂ ਵੀ ਲਿਆਉਣਾ ਹੁੰਦਾ।
ਪਰ ਅੱਜ ਤਪਸ਼ ਹੀ ਬਹੁਤ ਆ।
ਉਹ ਤਾਂ ਕਹਿੰਦਾ ਹੈਗਾ, ਆ ਗਿਆ ਨਜ਼ਾਰਾ ਗੱਡੀ 'ਚ ਬਹਿ ਕੇ।
ਹਾਂ, ਮੈਂ ਆਖਿਆ ਕਿੱਥੇ ਫਸ ਗਿਆ ਮੈਂ। ਹਜੇ ਤਾਂ ਮੈਂ ਲਿਜਾਣੀ ਨੇੜੇ ਸੀ।
अपन को है ना, हमारी चीज वो पसंद ही नहीं अपन को।
ਹੈਂ? ਨਹੀਂ, ਕੁਲਫੀ ਤਾਂ ਇੱਕ ਨੰਬਰ ਹੁੰਦੀ। ਮਿਲਕ ਬਦਾਮ ਅੱਜ ਹੀ ਪੀਣਾ ਤੇਰੇ ਕੋਲੋਂ। ਹਾਂ। ਆ ਦੇ ਕਰ ਆਈਸਕ੍ਰੀਮ। ਗਰਮੀ ਦਾ ਬਾਹਲੀ ਸਿਰਾ।
ये चूने लगाने लगे नहीं गर्मी में।
ਓ ਹੋ ਹੋ। ਲੋਕੀ ਝੋਨਾ ਤਾਂ ਲਾਈ ਜਾਂਦੇ, ਪਰ ਝੋਨੇ 'ਚ ਪਾਣੀ ਬਹੁਤ ਔਖਾ ਖਲਾਰਨਾ। ਪਿੱਛੋਂ ਦੀ ਇੰਨੀ ਗਰਮ ਹਵਾ ਬਈ, ਪਿੱਛੋਂ ਸਭ ਮੱਚੀ ਜਾਂਦੇ ਆ। ਜਿੰਨਾ ਚਿਰ ਮੀਂਹ ਨਹੀਂ ਪੈਂਦਾ, ਕੋਈ ਝੋਨੇ ਦਾ ਹਾਲ ਨਹੀਂ। ਬਾਕੀ ਜ਼ਿਆਦੇ ਲੋਕ ਨਹੀਂ ਲੱਗੇ, ਜਿਹੜੇ ਕਾਹਲੇ ਉਹ ਹੀ ਲੱਗੇ ਆ। ਸਾਰੇ ਵਾਹਣ ਵਿਹਲੇ ਪਏ ਆ ਹਜੇ। ਬਾਕੀ ਬਈ ਬਾਹਾਂ ਮੱਚੀ ਜਾਂਦੀਆਂ, ਇੰਨੀ ਲੋ ਆ। ਅੱਜ ਲਾਸਟ ਆ ਲੋ ਦਾ ਦੌਰ, ਬਸ ਅੱਜ ਦਾ ਦਿਨ ਲੋ ਚੱਲਣੀ ਆ ਤੇ ਕੱਲ੍ਹ ਨੂੰ ਮੌਸਮ ਸੈੱਟ ਹੋ ਜਾਣਾ ਹੌਲੀ ਹੌਲੀ। ਮਿੱਤਰੋ, ਬੁਰੇ ਹਾਲ ਹੋਏ ਪਏ ਆ। ਟਾਈਮ 2:30 ਵੱਜ ਚੱਲੇ ਆ, ਲਾਈਟ ਆਉਣ ਵਾਲੀ ਆ ਤੇ 2 ਦਿਨ ਹੋ ਗਏ ਆ ਗੰਦ ਵਾਲੀ ਸਪਰੇਅ ਕੀਤੀ, ਪਨੀਰੀ ਨੂੰ ਲਾਉਣ ਆਇਆ ਪਾਣੀ। ਹੋ ਹੋ, ਮੁੱਦਕੀਓਂ ਆਇਆ, ਤਪਸ਼ ਨਾਲ ਹੀ ਹੁਣ ਮੈਂ ਗਿੱਲਾ ਸਾਫਾ ਕਰਕੇ ਲੈ ਕੇ ਆਇਆ। ਤੇ ਜਿਹੜੇ ਵੀਰ ਵੀ ਝੋਨਾ ਲਾਈ ਜਾਂਦੇ ਆ, ਕਿਉਂਕਿ ਇਸ ਵਾਰ ਨਾ ਮੀਂਹ ਜਮਾਂ ਹੀ ਨਹੀਂ ਪਿਆ, ਕਿਉਂਕਿ ਮਈ ਮਹੀਨੇ ਜਮਾਂ ਨਹੀਂ ਮੀਂਹ ਪਿਆ, ਨਾ ਜੂਨ ਚ ਪਿਆ। ਐਤਕੀਂ ਤਪਸ਼ ਹੈਗੀ ਆ, ਲੋ ਬਹੁਤ ਜ਼ਿਆਦਾ। ਆਹ ਦੇਖ ਲਓ, ਵਾਹਣਾਂ ਵੂਹਣਾਂ ਚ ਪਾਣੀ ਜਮਾਂ ਨਹੀਂ ਆ। ਗਵਾਂਢੀ ਲਾਉਣ ਲੱਗੇ ਆ ਕੱਲ੍ਹ ਦੇ, ਤੇ ਆਪਾਂ ਤਾਂ ਹਜੇ ਤੁਹਾਨੂੰ ਪਤਾ ਵੀ ਵਾਹਣ ਵੀ ਨਹੀਂ ਛੇੜਿਆ। ਆਹ ਵੇਖ ਲਓ, ਉਵੇਂ ਪਿਆ ਵਾਹਣ, ਵੱਟਾਂ ਵੁੱਟਾਂ ਪਾਉਣ ਵਾਲੀਆਂ। ਆਪਾਂ ਤਾਂ ਸ਼ੁਰੂ ਕਰਾਂਗੇ 24, 23, 24, 25 ਤਰੀਕ ਨੂੰ। ਅਸਲ ਤਾਂ 25 ਜੂਨ ਨੂੰ ਹੀ ਸ਼ੁਰੂ ਕਰਾਂਗੇ ਪਾਣੀ ਪੂਣੀ ਆਪਾਂ ਤਾਂ। ਵੀ ਬੁਰਾ ਹਾਲ ਆ ਇਹਦੇ ਚ, ਇਹੋ ਜਿਹੇ ਚ ਐਡੀ ਐਡੀ ਪਨੀਰੀ ਰਾਹ 'ਚ ਲੋਕ ਲਾਈ ਜਾਂਦੇ, ਮੈਂ ਵੇਖੀ ਜਾਂਦਾ, ਰਾਹ 'ਚ ਵੇਖਦਾ ਗਿਆ, ਐਡੀ ਐਡੀ ਪਨੀਰੀ ਸਿਰਫ ਲੋਕ ਤੇ ਉਹ ਲਾਈ ਜਾਂਦੇ ਆ, ਉਹ ਨਾਲ ਦੀ ਨਾਲ ਮੱਚੀ ਜਾਂਦੀ, ਵਾਹਣ 'ਚ ਪਾਣੀ ਨਹੀਂ ਹੈਗਾ, ਸੁੱਕੇ 'ਚ ਹੀ ਡੱਕੇ ਲਾਈ ਜਾਂਦੇ ਆ। ਯਾਰ ਆਪਾਂ ਦੇਣਾ ਕਿਸੇ ਦਾ ਕੁਛ?
ਤੇ ਆਪਾਂ ਕਿਹੜਾ ਦੇਣਾ ਕਿਸੇ ਦਾ ਕੁਛ ਵੀ, ਪਾਣੀ ਨਾਲੇ ਵੇਸਟ ਕਰੀਏ, ਨਾਲੇ ਟੈਨਸ਼ਨ ਲਈਏ, ਕਾਹਦੇ ਵਾਸਤੇ? ਅੱਗੇ ਮੈਂ ਵੀ ਹਰ ਸਾਲ ਪਹਿਲਾਂ ਹੀ ਲਾਉਣਾ ਹੁੰਦਾ, ਪਰ ਅੱਗੇ ਮੀਂਹ ਮੂੰਹ ਪੈ ਜਾਂਦੇ, ਕਦੇ ਮੈਨੂੰ ਤਾਂ ਪ੍ਰੋਬਲਮ ਆਈ ਨਹੀਂ। ਤੇ ਪਰ ਆਪਾਂ ਇਸ ਵਾਰ ਵੀ ਸਲੋ ਹੀ ਆ। ਤੇ ਮੇਰੀ ਪਨੀਰੀ 2 ਦਿਨ ਹੋ ਗਏ ਪਾਣੀ ਨਹੀਂ ਲੱਗਾ। ਉਹ ਨੋਮਨੀ ਗੋਲਡ ਜੀ ਕੀਤੀ ਸੀ ਤੇ ਅੱਜ ਸਵੇਰੇ ਆਉਣੀ ਸੀ। ਤੇ ਆਹ ਵੇਖ ਲਓ ਹੁਣ ਮੇਰੀ ਪਨੀਰੀ ਦਾ ਹਾਲ ਵੇਖ ਲਓ, ਸਾਰੀ ਮੱਚ ਗਈ ਇਧਰੋਂ। ਹੋ ਹੋ ਹੋ, ਆਹ ਵੇਖ ਲਓ ਇਸ ਟਾਈਮ ਕੀ ਹਾਲ ਆ, 2 ਦਿਨ ਹੋ ਗਏ ਪਾਣੀ ਨਹੀਂ ਲੱਗਾ। ਆ ਹੁਣ ਲਾਈਟ ਆਉਣੀ ਆ ਤੇ ਫਿਰ ਛੱਡਦੇ ਆ। ਲਾਈਟ ਉਡੀਕਦੇ ਨੂੰ ਪੂਰਾ ਘੰਟਾ, ਸਵਾ ਘੰਟਾ ਹੋ ਗਿਆ। 2:30 ਵਜੇ ਲਾਈਟ ਆਉਣੀ ਸੀ, 3:45 ਹੋ ਗਏ ਆ, ਹਜੇ ਤੱਕ ਲਾਈਟ ਨਹੀਂ ਆਈ। ਆਹ ਦੇਖ, ਘੰਟਾ ਹੋ ਗਿਆ, ਮੈਂ ਕਿਹਾ ਹੁਣ ਵੀ ਆਈ, ਹੁਣ ਵੀ ਆਈ, ਪਾਵਰ ਕੱਟ ਆ, ਪਾਵਰ ਕੱਟ ਆ। ਬਹੁਤ ਬੁਰਾ ਹਾਲ ਹੋਇਆ ਪਿਆ ਵੀ। ਲਾਈਟ ਕੱਲ੍ਹ ਪਰਸੋਂ ਹੀ ਹਜੇ ਚੱਲੀ ਆ ਤੇ ਕੱਲ੍ਹ ਥੋੜ੍ਹਾ ਜਿਹਾ ਚੱਲੀ ਆ। ਅੱਜ ਤੀਜੇ ਦਿਨ ਇੰਨੀ ਸ਼ਾਰਟੇਜ ਆ ਗਈ ਆ ਵੀ ਪਾਵਰ ਕੱਟ ਲੱਗਣ ਲੱਗ ਪਏ ਆ। ਆਪਾਂ ਤਾਂ ਜਿਹੜੀ ਸਹੀ ਗੱਲ ਉਹੀ ਕਹਿੰਦੇ ਆ। ਆਹ ਤੁਹਾਡੇ ਸਾਹਮਣੇ ਬੈਠਾ ਮੈਂ। ਟਾਈਮ ਮੇਰੇ ਕੋਲ ਦੂਜਾ ਫੋਨ ਆਇਆ ਨਹੀਂ, ਤੁਹਾਨੂੰ ਟਾਈਮ ਦਿਖਾ ਦੇਣਾ ਸੀ। 3:45 ਹੋ ਗਏ ਪੂਰੇ, 2:30 ਵਜੇ ਦਾ ਟਾਈਮ ਸੀ, 3:45 ਹੋ ਗਏ, ਲਾਈਟ ਜਮਾਂ ਨਹੀਂ ਆਈ। ਪਤਾ ਨਹੀਂ ਤਾਂ ਗਰਮੀ ਲੋ ਕਰਕੇ ਆ, ਕੀ ਚੱਕਰ ਆ, ਕੀ ਨਹੀਂ ਸਿਸਟਮ। ਫੋਨ ਬਿਜਲੀ ਘਰ ਦੇ ਸਾਰੇ ਬੰਦ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈਗੀ। ਅਜੇ ਤਾਂ ਝੋਨਾ ਲੱਗਣ ਨਹੀਂ ਲੱਗਾ, ਅਜੇ ਤਾਂ ਮੋਟਰਾਂ ਅੱਧੀਆਂ ਹੀ ਚੱਲੀਆਂ ਤੇ ਆਹ ਹਾਲ ਹੋਏ ਹੋਏ ਆ। ਆਹ ਬੈਠਾ ਪੌਣੇ ਘੰਟੇ ਤੋਂ। ਭਰਨੀ ਆਪਾਂ ਸਿਰਫ ਪਨੀਰੀ ਆ, ਝੋਨਾ ਤਾਂ ਹਜੇ ਆਪਾਂ ਲਾਉਣਾ ਨਹੀਂ। ਝੋਨਾ ਇਸੇ ਕਰਕੇ ਲੇਟ ਲਾਉਣਾ, ਕਿਉਂਕਿ ਮੀਂਹ ਮੂੰਹ ਪਊਗਾ ਤਾਂ ਫੇਰ ਹੀ ਜਾ ਕੇ ਕਿਤੇ ਝੋਨਾ ਲੱਗਣਾ। ਕਿਉਂਕਿ ਜੇ ਆਪਾਂ ਕਾਹਲੇ ਛੇਤੀ ਤਾਂ ਬਣ ਜਾਂਦੇ ਆ ਵੀ ਆਪਾਂ ਕਰ ਲਾਂਗੇ, ਆਪਾਂ ਕਰ ਲਾਂਗੇ, ਜਿੰਨਾ ਚਿਰ ਰੱਬ ਕਰਾਊ ਤਾਂ ਫੇਰ ਹੀ ਹੋਊਗਾ। ਜੇ ਗੁਰੂ ਰੱਬ ਮਿਹਰ ਪਾਊਗਾ, ਮੀਂਹ ਪਾਊਗਾ, ਫੇਰ ਹੀ ਜਾ ਕੇ ਝੋਨੇ ਲੱਗਣੇ ਆ, ਨਹੀਂ ਝੋਨੇ ਦਾ ਬਹੁਤ ਔਖਾ। ਤੇ ਬੈਠਾ ਨਹੀਂ ਜਾਂਦਾ, ਗਿੱਲਾ ਕਰ ਕਰ ਸਾਫਾ ਦੁਬਾਰਾ ਦੁਬਾਰਾ ਬੰਨ੍ਹੀ ਜਾਂਦਾ ਮੈਂ। ਬਾਰ ਬਾਰ ਉੱਡਦੀ ਆ ਪਿੱਛੋਂ ਦੀ ਪੂਰੀ ਤੱਤੀ ਹਵਾ। ਹੁਣ ਥੋੜ੍ਹਾ ਟਾਈਮ ਵੇਟ ਕਰਦੇ ਆ ਤੇ ਨਹੀਂ ਤਾਂ ਫਿਰ ਆਪਾਂ ਵੀ ਚੱਲਦੇ ਆ ਘਰੇ। ਤੇ ਲਾਈਟ ਪਿੰਡ ਵੀ ਹੈ ਨਹੀਂ ਗੀ, ਪਿੰਡ 1:30 ਵਜੇ ਦੀ ਲਾਈਟ ਗਈ ਆ, ਹਜੇ ਤੱਕ ਪਿੰਡ ਵੀ ਨਹੀਂ ਆਈ। ਓਵਰਲੋਡ ਹੋਈ ਜਾਂਦਾ ਕਿਉਂਕਿ ਗ੍ਰਿਡ ਆਪਣਾ ਹੈਗਾ ਛੋਟਾ ਤੇ ਲੋਡ ਹੈਗਾ ਬਹੁਤ ਜ਼ਿਆਦਾ। ਤੇ ਉਦਮ ਕਿਸੇ ਨੇ ਵੀ ਨਹੀਂ ਕੀਤਾ ਵੀ ਚਲੋ ਕਿਵੇਂ ਨਾ ਕਿਵੇਂ ਕਹਿ ਕੇ ਸਰਕਾਰ ਨੂੰ ਜਾਂ ਕੁਛ ਵੀ ਹੈ ਨਾ ਵੀ ਗ੍ਰਿਡ ਵੱਡਾ ਹੋ ਜਾਵੇ ਤੇ ਲੋਡ ਘੱਟ ਜਾਵੇ। ਲੋਡ ਬਹੁਤ ਜ਼ਿਆਦਾ ਆ, ਗ੍ਰਿਡ ਛੋਟਾ। ਬਾਕੀ ਚਲੋ ਜਿਵੇਂ ਚੱਲਦਾ ਚੱਲੀ ਜਾਂਦੇ ਆ, ਜਿਵੇਂ ਸਿਸਟਮ ਦੇ ਨਾਲ ਹੀ ਚੱਲਣਾ ਪੈਂਦਾ, ਪਰ ਆਪਾਂ ਰੱਬ ਨਾਲ ਚੱਲਦੇ ਆ। ਚੱਲਣਾ ਹਰੇਕ ਨੂੰ ਰੱਬ ਨਾਲ ਪੈਣਾ, ਤੁਸੀਂ ਵੀ ਰੱਬ ਨਾਲ ਹੀ ਚੱਲੋ, ਆਪ ਕਾਹਲੇ ਬਣ ਕੇ ਕੁਛ ਨਹੀਂ ਹੋਣਾ। ਜੇ ਰੱਬ ਸਾਥ ਦਊਗਾ ਤਾਂ ਸਾਰਾ ਕੁਛ ਹੋਊ। ਲਓ ਜੀ, ਹੁਣ ਆਈ ਆ 5:30 ਵਜੇ। ਹੁਣ ਘਰੋਂ ਆਇਆ, ਮੋਟਰ ਮੈਂ ਛੱਡ ਗਿਆ ਸੀਗਾ। ਆਹ ਹੁਣ ਆਈ ਆ 5:30। ਹੁਣ ਕੇਰਾਂ ਫੁੱਲ ਭਰ ਦਿੰਨੇ ਆ ਤੇ ਆਸੇ ਪਾਸੇ ਵੀ ਛੱਡ ਦਿੰਨੇ ਆ। ਪਤਾ ਹੀ ਕੋਈ ਨਹੀਂ ਬਈ ਲਾਈਟ ਦਾ। ਪਨੀਰੀ ਦਾ ਕਰੀਏ ਸੈੱਟ, ਮੱਚੀ ਪਈ ਸੀ ਪਾਣੀ ਨਾਲ, ਉਹਦੇ ਨਾਲ ਰੰਗ ਬਦਲ ਗਿਆ, ਵੇਖ ਲਓ ਪਨੀਰੀ ਦਾ। ਓਹੋ, ਲੋ ਬਾਹਲੀ ਆ ਬਈ, ਉਦੋਂ ਹੀ ਲੈ ਜਾਂਦੀ ਚੱਕ ਕੇ ਪਾਣੀ।
ਚਲੋ, ਕੰਮ ਡਨ ਹੋਇਆ। ਲਓ ਵੀ ਮਿੱਤਰ ਪਿਆਰਿਓ, 8, 8:30 ਹੋ ਗਏ ਆ ਤੇ ਮੈਂ ਕਹਿੰਦਾ ਅੱਜ ਗਰਮੀ ਨੇ ਰਿਕਾਰਡ ਤੋੜਤੇ। ਅੱਜ ਸਿਰ ਇੰਨਾ ਫਟੀ ਜਾਂਦਾ, ਸਾਰੇ ਲੋਕਾਂ ਦਾ ਹੀ ਬੁਰਾ ਹਾਲ ਆ। ਕਮੈਂਟ ਕਰਕੇ ਤੁਸੀਂ ਵੀ ਦੱਸਿਓ ਵੀ ਅੱਜ ਬਹੁਤ ਗਰਮੀ ਆ ਨਾ, ਬਹੁਤ ਜ਼ਿਆਦਾ ਤੌਰ ਚੱਕੇ ਪਏ ਆ ਬਈ, ਪੁੱਛੋ ਹੀ ਕੁਛ ਨਾ। ਤੇ ਬਿਜਲੀ ਹੁਣ ਤਾਂ ਟਿਕੀ ਆ, ਵੈਸੇ ਪਿੰਡ ਵੀ ਆ ਗਈ ਆ ਤੇ ਖੇਤ ਤੁਸੀਂ ਦੇਖ ਹੀ ਲਈ ਆ, ਆ ਗਈ ਆ। ਤੇ ਹੁਣ ਰੋਟੀ ਪਾਣੀ ਖਾ ਲਿਆ ਤੇ ਹੁਣ ਦੇਖਦੇ ਆ ਵੀ ਮੌਸਮ ਕੱਲ੍ਹ ਨੂੰ ਚੇਂਜ ਹੁੰਦਾ ਕਿ ਨਹੀਂ ਹੁੰਦਾ। ਕਹਿੰਦੇ ਆ ਵੀ ਕੱਲ੍ਹ ਨੂੰ ਮੌਸਮ ਚੇਂਜ ਹੋਣਾ ਤੇ ਦੇਖਦੇ ਆ ਹੁੰਦਾ ਕਿ ਨਹੀਂ ਹੁੰਦਾ। ਬਾਬਾ ਹੁਣ ਮਿਹਰ ਕਰ। ਬਹੁਤ ਜ਼ਿਆਦਾ ਤਪਸ਼ ਆ, ਬਹੁਤ ਜ਼ਿਆਦਾ ਗਰਮੀ ਆ। ਤੁਸੀਂ ਵੀ ਆਪਣਾ ਸਿਹਤ ਦਾ ਖਿਆਲ ਰੱਖੋ ਤੇ ਪਾਣੀ ਵੱਧ ਤੋਂ ਵੱਧ ਪੀਆ ਕਰੋ। ਆਪਾਂ ਪਾਣੀ ਬਈ ਬਹੁਤ ਪੀਂਦੇ, ਰੋਟੀ ਖਾਂਦੇ ਘੱਟ। ਤੇ ਹੁਣ ਕਰਦੇ ਆ ਰੈਸਟ ਤੇ ਆਹ ਵਲੌਗ the and ਇੱਥੇ ਹੀ ਕਰਦੇ ਆ ਤੇ ਮਿਲਦੇ ਆ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ ਮੇਰੇ ਵੀਰ। ਉਹ ਆਪਣੀ ਵੀਡੀਓ ਜ਼ਰੂਰ ਦੇਖਦੇ ਆ ਪਰ ਆਪਾਂ ਨੂੰ ਹਾਲੇ ਤੱਕ ਉਹਨਾਂ ਨੇ ਫੋਲੋ ਨਹੀਂ ਕੀਤਾ ਤੇ ਪਲੀਜ਼ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, ਤੁਹਾਡੇ ਸਪੋਰਟ ਦੀ ਲੋੜ ਆ। ਤੇ 50,000 ਹੋਣ ਵਾਲੇ ਆ, ਸਿਰਫ ਹੀ 1100 ਬਾਕੀ ਆ, 1000, 1100, ਤੇ ਛੇਤੀ ਛੇਤੀ ਕਰਾ ਦਿਓ ਤੇ ਆਪਾਂ ਵੀ 50K ਕਰ ਦਈਏ ਪੂਰੇ। ਤੇ ਇੱਧਰ ਸਾਡੇ ਯੋਧੇ ਮੋਬਾਈਲ ਵੇਖੀ ਜਾਂਦੇ ਆ।
ਹਾਂਜੀ।
ਕਿਵੇਂ ਹੋ?
ਵਧੀਆ।
ਠੀਕ ਹੋ? ਲਓ ਜੀ, ਹੁਣ ਕੋਈ ਗੋਲੀ ਗੋਲੀ ਖਾਣੇ, ਸਿਰ ਫਟੀ ਜਾਂਦਾ। ਤੇ ਮਿਲਦੇ ਆ ਫਿਰ ਤੁਹਾਨੂੰ ਨੈਕਸਟ ਵੀਡੀਓ 'ਚ। Bye bye.